ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਅੱਜ ਅਸੀਂ ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰੇ ਮਿੱਤਰ ਗੁਰਦਿਆਲ ਸਿੰਘ ਸੀਤਲ ਜੀ ਦੀ ਪੰਜਵੀਂ ਬਰਸੀ ਦੇ ਉੱਪਰ ਉਹਨਾਂ ਨੂੰ ਯਾਦ ਕਰ ਰਹੇ ਹਾਂ। ਵੈਸੇ ਤਾਂ ਜਿੰਨੇ ਵੀ ਸਾਡੀ ਟੀਮ ਇਸ ਕੰਮ ਦੇ ਲਈ ਲੱਗੀ ਹੋਈ ਹੈ, ਉਹ ਮੇਰਾ ਖਿਆਲ ਕੋਈ ਐਸਾ ਪਲ ਨਹੀਂ ਹੁੰਦਾ ਜਦੋਂ ਅਸੀਂ ਇੱਕ ਦੂਸਰੇ ਨੂੰ ਯਾਦ ਨਾ ਕਰੀਏ, ਪਰ ਕੁਝ ਖਾਸ ਦਿਨ ਅਸੀਂ ਇਸ ਰੂਪ ਦੇ ਵਿੱਚ ਵੀ ਚੁਣੇ ਨੇ ਕਿ ਜਦੋਂ ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਖਾਸ ਵਿਸ਼ੇ ਦੇ ਉੱਤੇ ਚਰਚਾ ਕਰੀਏ, ਜਿਹੜਾ ਵਿਸ਼ਾ ਲੋਕਾਂ ਦੀ ਜ਼ਿੰਦਗੀ ਦੇ ਨਾਲ, ਸਮਾਜ ਦੇ ਨਾਲ ਬਹੁਤ ਨੇੜਿਓਂ ਜੁੜਿਆ ਹੁੰਦਾ। ਸੋ ਇਸ ਕਰਕੇ ਜਿੱਥੇ ਅਸੀਂ ਸੀਤਲ ਸਾਹਿਬ ਨੂੰ ਯਾਦ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਅਸੀਂ ਉਸ ਏਜੰਡੇ ਤੇ ਵੀ ਚਰਚਾ ਕਰਾਂਗੇ। ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਬਹੁਤ ਲੰਬਾ ਸਮਾਂ ਬੋਲਿਆ ਜਾ ਸਕਦਾ, ਪਰ ਮੈਂ ਕੁਝ ਇੱਕ ਗੱਲਾਂ ਤੇ ਗੱਲ ਕਰਕੇ ਮੈਂ ਵਿਸ਼ੇ ਤੇ ਆਉਂਗਾ ਕਿ ਜਿਹੜੀ ਵੀ ਚੀਜ਼ ਉਹਨਾਂ ਦੇ ਵਿੱਚ ਖਾਸੀਅਤ ਸੀ ਕਿ ਜਿਹੜੀ ਵੀ ਗੱਲ ਉਹਨਾਂ ਦੇ ਸਮਝ ਦੇ ਵਿੱਚ ਆ ਗਈ, ਉਹਨੂੰ ਉਹ ਜੀ ਜਾਨ ਲਾ ਕੇ ਲਾਗੂ ਕਰਦੇ ਸੀ। ਉਹਨਾਂ ਦੀ ਜ਼ਿੰਦਗੀ ਦੇ ਦੋ ਹਿੱਸੇ ਨੇ। ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਪਹਿਲਾ ਹਿੱਸਾ, ਜਦੋਂ ਉਹਨਾਂ ਨੂੰ ਇਹ ਸਮਝ ਆਇਆ ਸੀ ਵੀ ਸ਼ਾਇਦ ਹਥਿਆਰਾਂ ਦੇ ਨਾਲ ਅਸੀਂ ਸਮਾਜ ਨੂੰ ਪਲਟ ਸਕਦੇ ਹਾਂ, ਤਾਂ ਉਹਨਾਂ ਨੇ ਉਹਨੂੰ ਜੀ ਜਾਨ ਨਾਲ ਲਾਗੂ ਕੀਤਾ ਤੇ ਉਹਦੇ ਲਈ ਉਹਨਾਂ ਨੇ ਖੁਦ ਵੀ ਔਰ ਉਹਨਾਂ ਦੇ ਪਰਿਵਾਰ ਨੇ ਵੀ ਔਰ ਉਹਨਾਂ ਦੇ ਦੋਸਤਾਂ ਮਿੱਤਰਾਂ ਨੇ ਵੀ ਬਹੁਤ ਸਾਰੀਆਂ ਤਕਲੀਫਾਂ ਝੱਲੀਆਂ। ਫਿਰ ਸਾਡੀ ਸਾਰੀ ਟੀਮ ਦੇ ਇੱਕ ਗੱਲ ਸਮਝ ਚ ਆਈ ਕਿ ਇਹ ਤਰੀਕਾ ਠੀਕ ਨਹੀਂ ਹੈ, ਸਾਨੂੰ ਆਪਣਾ ਤਰੀਕਾ ਵੀ ਬਦਲਣਾ ਪਊ, ਸਾਨੂੰ ਜਿਹੜੀ ਦੁਨੀਆ ਦੇ ਵਿੱਚ ਨਵੀਂ ਸਮੱਸਿਆ ਆ ਗਈ ਉਹਦੇ ਤੇ ਵੀ ਕੰਮ ਕਰਨਾ ਪਊ, ਸੋਚਣਾ ਵੀ ਪਊ।
ਤਾਂ ਜਦੋਂ ਸਾਡੇ ਉਹ ਗੱਲ ਸਮਝ ਦੇ ਵਿੱਚ ਆਈ ਤਾਂ ਸੀਤਲ ਸਾਹਿਬ ਨੇ ਉਸ ਕੰਮ ਦੇ ਲਈ ਵੀ ਜੀ ਜਾਨ ਲਾ ਕੇ ਕੰਮ ਕੀਤਾ। ਔਰ ਉਹਨਾਂ ਦੀ ਇੱਕ ਖੂਬੀ ਸੀ ਕਿ ਉਹ ਕਿਸੇ ਨੂੰ ਇਹ ਨਹੀਂ ਸੀ ਕਹਿੰਦੇ ਕਿ ਜਿਵੇਂ ਮੈਂ ਕਰਦਾ ਤੂੰ ਵੀ ਉਵੇਂ ਹੀ ਕਰ। ਉਹਨਾਂ ਨੂੰ ਖੁਦ ਨੂੰ ਜਿਹੜੀ ਗੱਲ ਜੱਚਦੀ ਸੀ, ਕੋਈ ਹੋਰ ਕਰਦਾ ਜਾਂ ਨਾ ਕਰਦਾ, ਉਹ ਖੁਦ ਜ਼ਰੂਰ ਕਰਦੇ ਸੀ। ਵਾਤਾਵਰਨ ਦਾ ਵਿਸ਼ਾ ਜੇ ਹਿਸਾਬ ਨਾਲ ਉਹਨਾਂ ਦੇ ਜੱਚਿਆ, ਉਹਨਾਂ ਨੇ ਕਿਸੇ ਨੂੰ ਨਹੀਂ ਕਹਿਣਾ ਵੀ ਮੇਰੇ ਨਾਲ ਰੇਹੜੀ ਖਿਚਾ ਦੇ, ਮੇਰੇ ਨਾਲ ਆਹ ਕਰਾ ਦੇ, ਮੇਰੇ ਨਾਲ ਵਾਹ ਕਰਾ ਦੇ, ਨਹੀਂ। ਉਹਨਾਂ ਨੇ ਆਪਣੇ ਤੌਰ ਤੇ ਹੀ ਉਹ ਸਾਰੇ ਕੰਮ ਨੂੰ ਕੀਤਾ। ਔਰ ਉਹਨਾਂ ਦੇ ਵਿੱਚ ਇੱਕ ਜਿਹੜੀ ਗੱਲ ਸਮਝ ਚ ਆਉਂਦੀ ਸੀ, ਉਹਦੀ ਖੂਬੀ ਇਹ ਵੀ ਸੀ ਕਿ ਉਹ ਵਿਅਕਤੀਵਾਦ ਦੇ ਬਹੁਤ ਜ਼ਿਆਦਾ ਖਿਲਾਫ ਸੀ। ਉਹ ਕਹਿੰਦੇ ਸੀ ਕਿ ਪੂੰਜੀਵਾਦ ਨੇ ਸਭ ਤੋਂ ਵੱਡੇ ਦੋ ਨੁਕਸ ਸਾਡੇ ਸਮਾਜ ਦੇ ਵਿੱਚ ਪੈਦਾ ਕੀਤੇ ਨੇ। ਇੱਕ ਨੁਕਸ ਪੈਦਾ ਕੀਤਾ ਕਿ ਉਹਨਾਂ ਨੇ ਹਰ ਬੰਦੇ ਦੇ ਵਿੱਚ ਪੈਸੇ ਦੀ, ਧਨ ਦੀ ਬੇਲੋੜੀ ਅਰਜ ਪੈਦਾ ਕਰਤੀ, ਖਾਹਿਸ਼ ਪੈਦਾ ਕਰਤੀ, ਔਰ ਉਹ ਇਸ ਤਰੀਕੇ ਨਾਲ ਖਾਹਿਸ਼ ਪੈਦਾ ਕੀਤੀ ਜਿਹਦਾ ਕੋਈ ਅੰਤ ਨਹੀਂ। ਔਰ ਦੂਸਰਾ ਕਿ ਉਹਨਾਂ ਨੇ ਵਿਅਕਤੀਵਾਦ ਨੂੰ ਇੰਨਾ ਉਭਾਰਿਆ ਕਿ ਦੂਸਰਾ ਦੂਸਰੇ ਦੀ ਗੱਲ ਸੁਣਨ ਲਈ ਤਿਆਰ ਨਹੀਂ, ਮੰਨਣਾ ਤਾਂ ਦੂਰ ਦੀ ਗੱਲ ਆ। ਵਿਅਕਤੀਵਾਦ ਅਸੀਂ ਕਿਸ ਚੀਜ਼ ਨੂੰ ਕਹਿੰਦੇ ਆ? ਵਿਅਕਤੀਵਾਦ ਅਸੀਂ ਕਹਿੰਦੇ ਆ ਕਿ ਜੋ ਸਾਨੂੰ ਜੱਚ ਗਿਆ ਉਹੀ ਠੀਕ ਆ, ਦੂਸਰੇ ਨੂੰ ਸੁਣਨਾ ਤੱਕ ਨਹੀਂ। ਔਰ ਉਹ ਦੂਸਰਿਆਂ ਨੂੰ ਵੀ ਸੁਣਦੇ ਸੀ ਔਰ ਉਹ ਕੋਈ ਵਿਅਕਤੀ ਪੂਜਾ ਦੇ ਵੀ ਖਿਲਾਫ ਸੀ। ਉਹਨਾਂ ਨੂੰ ਉਸ ਸਮੇਂ ਬਹੁਤ ਸਾਰੇ ਦੋਸਤਾਂ ਨੇ ਕਿਹਾ ਕਿ ਤੁਸੀਂ ਕੋਈ ਇੰਟਰਵਿਊ ਦਿਓ, ਤੁਸੀਂ ਆਪਣੀ ਪਿਛਲੀ ਲਾਈਫ ਬਾਰੇ ਦੱਸੋ। ਉਹ ਕਹਿੰਦੇ ਨਾ, ਬਿਲਕੁਲ ਹੀ। ਇੱਕ ਵਾਰ ਉਹਨਾਂ ਨੇ ਇੱਕ ਦੋਸਤ ਨੂੰ ਇੰਟਰਵਿਊ ਦਿੱਤੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇਹ ਇੰਟਰਵਿਊ ਇਹ ਛਪਾ ਵੀ ਸਕਦੇ ਨੇ, ਉਹ ਕਹਿੰਦੇ ਮੈਨੂੰ ਦਿਖਾਈ, ਮੈਂ ਥੋੜਾ ਦੇਖ ਲਾਂ ਇਹਨੂੰ ਦੁਬਾਰਾ, ਕਿਤੇ ਮੈਥੋਂ ਕੋਈ ਇੱਧਰ ਉੱਧਰ ਤਾਂ ਨਹੀਂ ਕਿਹਾ ਗਿਆ। ਉਹਨਾਂ ਨੇ ਹਿਸਾਬ ਨਾਲ ਉਹਨਾਂ ਤੋਂ ਫੜੀ ਔਰ ਉਸ ਤੋਂ ਬਾਅਦ ਉਹ ਪਾੜਤੀ। ਕਹਿੰਦੇ ਵੀ ਨਹੀਂ, ਮੇਰੇ ਬਾਰੇ ਕੁਝ ਨਹੀਂ ਲਿਖਣਾ ਲਿਖਾਉਣਾ, ਮੈਂ ਜੋ ਵੀ ਕੀਤਾ ਸਮਾਜ ਲਈ ਕੀਤਾ, ਸਮਾਜ ਦੇ ਸਾਹਮਣੇ ਕੀਤਾ, ਔਰ ਕੋਈ ਜ਼ਰੂਰੀ ਨਹੀਂ ਕਿ ਸਮਾਜ ਮੈਨੂੰ ਯਾਦ ਰੱਖੇ। ਉਹ ਗੱਲਾਂ ਅਗਰ ਸਮਾਜ ਦੇ ਵਿੱਚ ਠੀਕ ਰਹੀਆਂ ਤਾਂ ਸਮਾਜ ਸਾਨੂੰ ਕਿਤੇ ਨਾ ਕਿਤੇ ਯਾਦ ਕਰ ਲਿਆ ਕਰੂ, ਨਹੀਂ ਕੋਈ ਜ਼ਰੂਰੀ ਨਹੀਂ। ਉਹ ਇਹ ਵੀ ਕਹਿੰਦੇ ਹੁੰਦੇ ਸੀ ਵੀ ਤੀਜੀ ਪੀੜ੍ਹੀ ਵੀ ਨਹੀਂ ਯਾਦ ਕਰਦੀ ਕਿਸੇ ਨੂੰ।
ਆਪਣੇ ਵੀ ਮੈਨੂੰ ਐਂ ਲੱਗਦਾ ਵੀ ਬਹੁਤ ਸਾਰੇ ਲੋਕਾਂ ਨੂੰ ਜਦੋਂ ਮਾਲ ਮਹਿਕਮੇ 'ਚ ਜਾਣਾ ਪੈਂਦਾ ਨਾ, ਉਦੋਂ ਦਾਦੇ ਦਾ ਨਾਂ ਕਈ ਵਾਰੀ ਪੁੱਛਦੇ ਆ ਵੀ ਦਾਦੇ ਦਾ ਨਾਂ ਕੀ ਸੀ। ਮਤਲਬ ਨਹੀਂ, ਮਾਲ ਮਹਿਕਮੇ ਤੋਂ ਬਿਨਾਂ ਹੋਰ ਮਹਿਕਮੇ 'ਚ ਸ਼ਾਇਦ ਦਾਦੇ ਦਾ ਨਾਂ ਘੱਟ ਹੀ ਪੁੱਛਿਆ ਜਾਂਦਾ, ਇਸ ਕਰਕੇ ਕੋਈ ਪੁੱਛਦਾ ਹੀ ਨਹੀਂ। ਜਾਂ ਭਾਈ ਜਿੱਦੇ ਕਰਜ਼ਾ ਲੈਣਾ ਹੁੰਦਾ, ਪ੍ਰਨੋਟ ਭਰਾਉਣਾ ਹੁੰਦਾ, ਉਹਦੇ ਪ੍ਰਨੋਟ ਤੇ ਵੀ ਦਾਦੇ ਦਾ ਨਾਂ ਲਿਖਿਆ ਜਾਂਦਾ। ਉਹਦੇ ਵੀ ਆਪਾਂ ਕਈ ਵਾਰੀ ਅਗਲੇ ਨੂੰ ਪੁੱਛਦੇ ਆ ਵੀ ਭਾਈ ਤੇਰੇ ਦਾਦੇ ਦਾ ਨਾਂ ਦੱਸ ਕੀ ਆ, ਉਹਦੇ ਵੀ ਦਾਦਾ ਯਾਦ ਆ ਜਾਂਦਾ, ਨਹੀਂ ਤਾਂ ਕੌਣ ਕਿਹਨੂੰ ਯਾਦ ਕਰਦਾ। ਸੋ ਇਸ ਕਰਕੇ ਉਹਨਾਂ ਦੀਆਂ ਉਹ ਖੂਬੀਆਂ ਤੋਂ ਸਿੱਖਣ ਦੀ ਜ਼ਰੂਰਤ ਆ ਕਿ ਜਿਵੇਂ ਉਹਨਾਂ ਨੇ ਜਿਹੜੀ ਚੀਜ਼ ਉਹਨਾਂ ਦੇ ਜੱਚੀ, ਉਹਦੇ ਪ੍ਰਤੀ ਪੂਰੇ ਸਮਰਪਿਤ ਰਹੇ ਉਹ। ਇਹ ਉਹਨਾਂ ਦੀ ਮੈਨੂੰ ਲੱਗਦਾ ਸਭ ਤੋਂ ਬੜੀ ਖੂਬੀ ਸੀ। ਔਰ ਸਾਨੂੰ ਇਹਨਾਂ ਖੂਬੀਆਂ ਤੋਂ, ਵੈਸੇ ਤਾਂ ਬਹੁਤ ਸਾਰੀਆਂ ਖੂਬੀਆਂ ਸੀ ਉਹਨਾਂ 'ਚ, ਸਾਨੂੰ ਉਹਨਾਂ ਖੂਬੀਆਂ ਤੋਂ ਸਿੱਖਣ ਦੀ ਜ਼ਰੂਰਤ ਹੈ। ਅੱਜ ਦੇ ਮਸਲੇ ਦੇ ਉੱਤੇ ਜਿਹੜੀ ਮੇਰੀ ਡਿਊਟੀ ਲੱਗੀ ਆ, ਉਹ ਲੱਗੀ ਆ ਕਿ ਜਿਹੜਾ ਇਹ ਵਿਸ਼ਾ ਸਾਥੀਆਂ ਨੇ ਅੱਜ ਦੀ ਇਸ ਕਾਨਫਰੰਸ ਦੇ ਵਿੱਚ ਰੱਖਿਆ, ਗਲੋਬਲ ਵਾਰਮਿੰਗ ਦੇ ਯੁੱਗ ਦੇ ਵਿੱਚ ਕੁਦਰਤ ਅਬਲੀਕ ਵਾਤਾਵਰਣ ਨੂੰ ਬਚਾਉਣ ਲਈ ਮਨੁੱਖ ਹਿਤੈਸ਼ੀ ਰਾਜਨੀਤੀ, ਕੁਦਰਤੀ ਖੇਤੀ, ਸ਼ੁੱਧ ਹਵਾ ਤੇ ਪੀਣ ਲਈ ਸੁਰੱਖਿਅਤ ਪਾਣੀ ਦਾ ਮੌਲਿਕ ਅਧਿਕਾਰ, ਮਿੱਟੀ ਅਤੇ ਮਨੁੱਖੀ ਸਿਹਤ ਦਾ ਮੁੱਦਾ। ਮਤਲਬ ਵਿਸ਼ਾ ਕਾਫੀ ਵੱਡਾ ਔਰ ਸਾਡੀ ਕੁਦਰਤ ਮਾਂ ਨੂੰ ਕੇਂਦਰਿਤ ਲੋਕ ਲਹਿਰ ਦੀ ਇੱਕ ਆਲ ਇੰਡੀਆ ਕਮੇਟੀ ਦੀ ਮੀਟਿੰਗ 1, 2, 3 ਮਾਰਚ ਦੀ ਨੂੰ ਜੋਧਪੁਰ ਰਾਜਸਥਾਨ ਵਿਖੇ ਹੋ ਰਹੀ ਆ। ਉਹਦੇ 'ਚ ਵੀ ਸਾਡਾ ਇੱਕ ਇਹ ਏਜੰਡਾ ਰੱਖਿਆ ਹੋਇਆ। ਅਸੀਂ ਉਸ ਮੀਟਿੰਗ ਦੇ ਹਿਸਾਬ ਨਾਲ ਹੀ ਇਹਨਾਂ ਨੇ ਇੱਥੇ ਵੀ ਇਹ ਏਜੰਡਾ ਇਹਨਾਂ ਦੇ ਫਿੱਟ ਆ ਗਿਆ, ਇਹਨਾਂ ਨੇ ਰੱਖਿਆ। ਤੋ ਮੈਂ ਇਸ ਏਜੰਡੇ ਦੇ ਬਾਰੇ ਚ ਸੰਖੇਪ ਚ ਸਾਰੀਆਂ ਚੀਜ਼ਾਂ ਤੇ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਗਲੋਬਲ ਵਾਰਮਿੰਗ ਦਾ ਯੁੱਗ ਅਸੀਂ ਕਿਉਂ ਕਹਿ ਰਹੇ ਹਾਂ? ਗਲੋਬਲ ਵਾਰਮਿੰਗ ਦਾ ਯੁੱਗ ਇਸ ਕਰਕੇ ਕਹਿ ਰਹੇ ਹਾਂ ਕਿ ਧਰਤੀ ਲਗਾਤਾਰ ਗਰਮ ਹੋ ਰਹੀ ਹੈ। ਧਰਤੀ ਲਗਾਤਾਰ ਕਿਉਂ ਗਰਮ ਹੋ ਰਹੀ ਆ? ਧਰਤੀ ਦਾ ਤਾਪਮਾਨ ਲਗਾਤਾਰ ਕਿਉਂ ਵਧ ਰਿਹਾ? ਉਹਦਾ ਕਾਰਨ ਆ ਕਿ ਉਹ ਈਂਧਨ ਜਿਹੜਾ ਇੱਕ ਵਾਰ ਮੱਚ ਕੇ ਖਤਮ ਹੋ ਜਾਂਦਾ, ਉਹਨੂੰ ਖਤਰਨਾਕ ਈਂਧਨ ਮੰਨਿਆ ਜਾਂਦਾ। ਅਸੀਂ ਅੱਜ ਪਿਛਲੇ ਖਾਸ ਕਰਕੇ 200-250 ਸਾਲ ਤੋਂ ਉਹਦਾ ਸਭ ਤੋਂ ਵੱਧ ਉਪਯੋਗ ਕੀਤਾ ਇਸ ਧਰਤੀ ਦੇ ਉੱਪਰ, ਜਿਹਦੇ 'ਚ ਮੋਟੇ-ਮੋਟੇ ਤੌਰ ਤੇ ਸਮਝੀਏ, ਜਿਹਦੇ 'ਚ ਕੋਲਾ, ਜਿਹਦੇ 'ਚ ਪੈਟਰੋਲੀਅਮ ਪਦਾਰਥ ਨੇ, ਯਾਨੀ ਸਾਰੇ ਕਿਸਮ ਦੇ ਤੇਲ ਨੇ, ਜਹਾਜ਼ਾਂ ਦੇ ਤੇਲ ਤੋਂ ਲੈ ਕੇ ਕਾਲੇ ਤੇਲ ਤੱਕ, ਡੀਜ਼ਲ, ਪੈਟਰੋਲ, ਲੱਭਾ ਸਾਰੇ ਸਮੇਤ ਜਿਹਨੂੰ ਨੈਚੁਰਲ ਗੈਸ ਕਿਹਾ ਜਾਂਦਾ, ਉਹ ਇਹ ਸਾਰੀਆਂ ਚੀਜ਼ਾਂ ਕੀ ਕਰਦੀਆਂ ਨੇ? ਇਹ ਧਰਤੀ ਦੇ ਉੱਪਰ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਧਾਉਂਦੀਆਂ ਨੇ, ਖਤਰਨਾਕ ਗੈਸਾਂ ਦੀ ਮਾਤਰਾ ਵਧਾਉਂਦੀਆਂ ਨੇ, ਜਾਂ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਗ੍ਰੀਨ ਹਾਊਸ ਗੈਸਾਂ ਦੀ ਮਾਤਰਾ ਵਧਾ ਦਿੰਦੀਆਂ ਨੇ। ਔਰ ਉਹਦੇ ਨਾਲ ਕੀ ਹੁੰਦਾ ਕਿ ਉਹ ਗੈਸਾਂ ਨੇ ਜਿਹੜੀਆਂ, ਉਹ ਸੂਰਜ ਤੋਂ ਜਿਹੜੀ ਆਉਣ ਵਾਲੀ ਗਰਮੀ ਆ, ਉਹਨੂੰ ਆਪਣੇ ਅੰਦਰ ਜਜ਼ਬ ਕਰ ਲੈਂਦੀਆਂ ਨੇ ਔਰ ਮੁੜ ਕੇ ਉਹਨੂੰ ਵਾਪਸ ਨਹੀਂ ਜਾਣ ਦਿੰਦੀਆਂ, ਜਿਹਦੇ ਕਰਕੇ ਸਾਡੀ ਧਰਤੀ ਦਾ ਤਾਪਮਾਨ ਆ ਜਿਹੜਾ ਉਹ ਲਗਾਤਾਰ ਵਧ ਰਿਹਾ। ਕੱਲ੍ਹ ਮੈਂ ਇੱਕ ਖਬਰ ਪੜ੍ਹ ਰਿਹਾ ਸੀ ਵੀ ਸਾਡੇ ਦੇਸ਼ ਦੇ ਵਿੱਚ ਇੱਕ ਦਿਨ ਦੇ ਵਿੱਚ 20 ਲੱਖ ਬੈਰਲ ਤੇਲ ਆ ਜਿਹੜਾ ਉਹ ਇੱਕ ਦਿਨ 'ਚ ਮੱਚ ਜਾਂਦਾ। ਬੈਰਲ ਕਹਿੰਦੇ ਆਪਾਂ ਡਰਮ ਨੂੰ, 200 ਲੀਟਰ ਵਾਲੇ ਨੂੰ, ਢੋਲ ਨੂੰ। ਪਹਿਲਾਂ ਆਪਾਂ ਢੋਲ ਭਰਾਉਂਦੇ ਹੁੰਦੇ ਜਦੋਂ 20 ਲੀਟਰ ਦੀਆਂ ਢੋਲੀਆਂ ਹੁੰਦੀਆਂ ਸੀ। ਮਤਲਬ ਹੁਣ ਤੁਸੀਂ ਇਹ ਲਾਓ ਵੀ 20 ਲੱਖ ਡਰਮ 200 ਲੀਟਰ ਵਾਲੇ ਇੱਕ ਦਿਨ 'ਚ ਸਾਡੇ ਮੁਲਕ ਦੇ ਵਿੱਚ ਇਕੱਲੇ ਤੇਲ ਦੇ ਮੱਚਦੇ ਨੇ। ਔਰ ਕੋਲੇ ਦੀਆਂ ਕਿੰਨੀਆਂ ਗੱਡੀਆਂ ਥਰਮਲਾਂ 'ਚ ਮੱਚਦੀਆਂ ਨੇ, ਇਹਦਾ ਮੇਰੇ ਕੋਲ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਜਾਣੇ ਇਹ ਕੰਮ ਵੀ ਬੇਹਿਸਾਬ ਹੀ ਹੋਇਆ ਪਿਆ। ਔਰ ਇਹਦਾ ਅਸਰ ਜਿਹੜਾ ਆ ਰਿਹਾ ਉਹ ਇਹ ਆ ਰਿਹਾ ਕਿ ਪੂਰੀ ਧਰਤੀ ਦਾ, ਇਹ ਕੋਈ ਆਪਣੇ ਮੁਲਕ ਦੀ ਗੱਲ ਨਹੀਂ, ਪੂਰੀ ਧਰਤੀ ਦਾ ਜਿਹੜਾ ਤਾਪ ਆ ਉਹ ਵਧ ਰਿਹਾ। ਉਹਦੀ ਮੈਂ ਇੱਕ ਐਗਜ਼ਾਮਪਲ ਦੇ ਕੇ ਅੱਗੇ ਤੁਰਦਾ ਕਿ 2015 ਦੇ ਵਿੱਚ ਦੁਨੀਆ ਦੇ ਸਾਰੇ ਕਾਰਪੋਰੇਟ ਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਪੈਰਿਸ ਦੇ ਵਿੱਚ, ਫਰਾਂਸ ਦੀ ਰਾਜਧਾਨੀ ਦੇ ਵਿੱਚ ਇਕੱਠੇ ਹੋਏ ਸੀ ਔਰ ਉਹਨਾਂ ਨੇ ਇੱਕ ਨਿਸ਼ਾਨਾ ਮਿੱਥਿਆ ਸੀ ਕਿ ਜਦੋਂ ਇਹ ਉਦਯੋਗਿਕ ਯੁੱਗ ਸ਼ੁਰੂ ਹੋਇਆ, ਸਰਮਾਏਦਾਰੀ ਯੁੱਗ ਸ਼ੁਰੂ ਹੋਇਆ, ਜਿੰਨਾ ਉਦੋਂ ਧਰਤੀ ਦਾ ਤਾਪਮਾਨ ਸੀ, ਉਦੋਂ ਅਸੀਂ ਆਪਣੀ ਧਰਤੀ ਦਾ ਤਾਪਮਾਨ 1.5 ਡਿਗਰੀ ਔਸਤ ਤੋਂ ਵਧਣ ਨਹੀਂ ਦੇਣਾ।
ਪਹਿਲਾਂ ਉਹਨਾਂ ਨੇ ਕਿਹਾ 2 ਡਿਗਰੀ ਵਧਣ ਨਹੀਂ ਦੇਣਾ। 90 ਮੁਲਕਾਂ ਨੇ ਰੌਲਾ ਪਾਇਆ, ਜਿਹੜੇ ਟਾਪੂਆਂ ਤੇ ਰਹਿੰਦੇ ਨੇ, ਜਿਹੜੇ ਸਮੁੰਦਰ 'ਚ ਰਹਿ ਰਹੇ ਨੇ, ਜਿਹੜੇ ਛੋਟੇ ਛੋਟੇ ਟਾਪੂਆਂ ਦੇ ਰੂਪ 'ਚ ਨੇ, ਉਹ ਕਹਿੰਦੇ ਵੀ ਜੇ 2 ਡਿਗਰੀ ਤਾਪਮਾਨ ਵੱਧ ਗਿਆ ਤਾਂ ਅਸੀਂ ਤਾਂ 90 ਤਾਂ ਡੁੱਬੀ ਜਾਵਾਂਗੇ, ਫਿਰ ਸਾਡੇ ਕੰਨੀਓਂ ਤੁਸੀਂ ਕੁਝ ਕਰਿਓ, ਬਾਅਦ 'ਚ ਨਾ ਕਰਿਓ। ਫਿਰ ਉਹਨਾਂ ਨੇ ਲਾ ਪਾ ਕੇ ਇਸ ਗੱਲ ਤੇ ਇੱਕ ਫੈਸਲਾ ਕਰ ਲਿਆ ਮੋਟਾ ਮੋਟਾ ਕਿ 1.5 ਡਿਗਰੀ ਤੋਂ ਨਹੀਂ ਵਧਣ ਦੇਣਾ। ਲੇਕਿਨ ਐਤਕੀ 10 ਜਨਵਰੀ ਨੂੰ ਇਸ ਸਾਲ ਦੀ ਨੂੰ ਇੱਕ ਰਿਪੋਰਟ ਆ ਗਈ ਵੀ ਇਹਨਾਂ ਨੇ ਜਿਹੜਾ 1.5 ਡਿਗਰੀ ਦਾ 1.5 ਡਿਗਰੀ ਦੀ ਹੱਦ ਮਿੱਥੀ ਸੀ, ਉਹ 1.6 ਡਿਗਰੀ ਤੱਕ ਵੱਧ ਗਿਆ, ਯਾਨੀ ਉਹ 1.5 ਡਿਗਰੀ ਕ੍ਰਾਸ ਹੋ ਗਿਆ। ਔਰ ਹੁਣੇ ਥੋੜੇ ਦਿਨ ਪਹਿਲਾਂ ਜਨਵਰੀ ਮਹੀਨੇ ਦੇ ਤਾਪਮਾਨ ਦੀ ਇੱਕ ਰਿਪੋਰਟ ਆਈ ਆ ਕਿ ਜਿਹੜਾ ਜਨਵਰੀ 2025 ਆ, ਹੁਣ ਤੱਕ ਦੇ ਸਾਰੇ ਮਹੀਨਿਆਂ ਤੋਂ ਜ਼ਿਆਦਾ ਗਰਮ ਰਿਹਾ। ਔਰ ਉਹਦਾ ਐਵਰੇਜ ਟੈਂਪਰੇਚਰ ਕਿੰਨਾ ਜ਼ਿਆਦਾ ਗਰਮ ਰਿਹਾ? 1.75, ਜਾਣੀ 1.75 ਡਿਗਰੀ। ਔਰ ਜਿਹੜਾ ਇਹ ਤਾਪਮਾਨ ਆ, ਇਹਨੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਲਈ ਬਹੁਤ ਸਾਰੀਆਂ ਸਮੱਸਿਆਵਾਂ ਖੜੀਆਂ ਕਰਨੀਆਂ ਨੇ। ਇਸ ਕਰਕੇ ਇਸ ਯੁੱਗ ਨੂੰ ਅਸੀਂ ਕਹਿ ਰਹੇ ਹਾਂ ਕਿ ਇਹ ਗਲੋਬਲ ਵਾਰਮਿੰਗ ਦਾ ਯੁੱਗ ਆ, ਧਰਤੀ ਤੇ ਤਪਸ਼ ਵਧਣ ਦਾ ਯੁੱਗ ਆ। ਔਰ ਅਗਰ ਧਰਤੀ ਦੀ ਤਪਸ਼ ਵੱਧਦੀ ਆ ਤਾਂ ਬਹੁਤ ਕਿਸਮ ਦੇ ਸਮੱਸਿਆਵਾਂ ਜਿਹੜੀਆਂ ਉਹ ਸਾਡੇ ਸਾਹਮਣੇ ਆਉਣਗੀਆਂ, ਕਿਉਂਕਿ ਅਸੀਂ ਪੇਂਡੂ ਭਾਈਚਾਰੇ ਨਾਲ ਸੰਬੰਧਿਤ ਜ਼ਿਆਦਾਤਰ ਲੋਕ ਬੈਠੇ ਹਾਂ। ਸਾਨੂੰ ਪਤਾ ਕਿ ਜਨਵਰੀ ਮਹੀਨੇ ਦੇ ਵਿੱਚ ਤਾਪਮਾਨ 20 ਡਿਗਰੀ ਤੋਂ ਨਹੀਂ ਵਧਣਾ ਚਾਹੀਦਾ, ਸੌਰੀ, ਫਰਵਰੀ ਮਹੀਨੇ 'ਚ, ਫਰਵਰੀ ਦਾ ਮਹੀਨਾ ਚੱਲ ਰਿਹਾ, ਇਸ ਮਹੀਨੇ 'ਚ ਅਗਰ ਕਣਕ ਸਹੀ ਤਰੀਕੇ ਨਾਲ ਪਕਾਉਣੀ ਆ ਤਾਂ 20 ਡਿਗਰੀ ਤੋਂ ਜ਼ਿਆਦਾ ਟੈਂਪਰੇਚਰ ਨਹੀਂ ਵਧਣਾ ਚਾਹੀਦਾ। ਔਰ 15 ਮਾਰਚ ਤੱਕ 22 ਡਿਗਰੀ ਤੋਂ ਜ਼ਿਆਦਾ ਟੈਂਪਰੇਚਰ ਨਹੀਂ ਵਧਣਾ ਚਾਹੀਦਾ, ਫੇਰ ਜਾ ਕੇ ਕਣਕ ਦਾ ਝਾੜ ਆ ਜਿਹੜਾ ਉਹ ਪੂਰਾ ਨਿਕਲਦਾ। ਕਈ ਵਾਰੀ ਇਹ ਹੋ ਜਾਂਦਾ ਵੀ ਦੇਖੋ ਜੀ, ਕਣਕ ਤਾਂ ਸ਼ਾਇਦ ਕਿਸਾਨ ਹੀ ਪੈਦਾ ਕਰਦਾ। ਕਣਕ ਪੈਦਾ ਕਰਨ ਦੇ ਵਿੱਚ ਕਿਸਾਨ ਦਾ ਰੋਲ ਆ, ਪਰ ਸਾਰਾ ਕੁਝ ਕਿਸਾਨ ਨਹੀਂ ਕਰ ਸਕਦਾ। ਜਿਵੇਂ ਹੁਣ ਤਾਪਮਾਨ ਵੱਧ ਰਿਹਾ, ਉਹ ਸਾਨੂੰ ਦੱਸ ਰਿਹਾ ਕਿ ਕਣਕ ਦਾ ਝਾੜ ਘਟੂਗਾ, ਜਿੰਨਾ ਮਰਜ਼ੀ ਰੇਹ ਪਾ ਲਓ, ਜਿੰਨੀਆਂ ਮਰਜ਼ੀ ਸਪਰੇਆਂ ਕਰ ਲਿਓ, ਜੋ ਮਰਜ਼ੀ ਕਰ ਲਿਓ, ਜਿੰਨੇ ਮਰਜ਼ੀ ਪਾਣੀ ਲਾ ਲਿਓ।
ਕਿਉਂਕਿ ਫਰਵਰੀ ਮਹੀਨੇ ਦੇ ਵਿੱਚ ਹੀ ਤਾਪਮਾਨ ਤਾਂ 24-25 ਤੇ ਜਾ ਵੜਿਆ। ਹਰ ਅੱਧੀ ਫਰਵਰੀ ਹੋਈ ਹੈ, ਅੱਜ 17 ਹੀ ਆ। ਇਸ ਕਰਕੇ ਇਹਨਾਂ ਚੀਜ਼ਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਕਰਨੀਆਂ ਨੇ। ਇਹ ਇਕੱਲਾ ਕਣਕ ਦੇ ਝਾੜ ਤੇ ਅਸਰ ਨਹੀਂ ਪਾਉਣਾ, ਇਹਨੇ ਪੀਣ ਵਾਲੇ ਪਾਣੀ ਤੇ ਵੀ ਅਸਰ ਪਾਉਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੀਣ ਵਾਲੇ ਪਾਣੀ ਦਾ ਸੰਕਟ ਆਊਗਾ। ਔਰ ਇਹਨੇ ਜਿਹੜਾ ਹਿਮਾਲਿਆ ਪਰਬਤ ਦੇ ਉੱਪਰ ਜਿਹੜੇ ਬਰਫ਼ ਦੇ ਪਹਾੜ ਨੇ, ਉਹਨਾਂ ਨੂੰ ਪਿਘਲਾ ਦੇਣਾ ਔਰ ਉਹ ਪਿਘਲ ਕੇ ਝੀਲਾਂ ਬਣਨਗੇ। ਫਿਰ ਇੱਕ ਝੀਲ ਦੂਜੀ ਝੀਲ 'ਚ, ਦੂਜੀ ਝੀਲ ਤੀਜੀ ਝੀਲ 'ਚ ਜੇ ਪੈਂਦੀ ਆ ਉਹ, ਤਾਂ ਜਿਹੜੇ ਲੋਕ ਅਸੀਂ ਮੈਦਾਨੀ ਏਰੀਆ ਦੇ ਵਿੱਚ ਰਹਿੰਦੇ ਆ, ਸਾਡੇ ਲਈ ਬਹੁਤ ਬੜੀ ਸਮੱਸਿਆ ਆਊਗੀ। ਬਿਨਾਂ ਮੀਂਹ ਤੋਂ ਹੜ੍ਹ ਆ ਜਾਣਗੇ। ਜਾਣੇ ਪਹਿਲਾਂ ਤਾਂ ਅਸੀਂ ਇਹੀ ਸੁਣਦੇ ਹੁੰਦੇ ਸੀ ਨਾ ਵੀ ਹੜ੍ਹ ਮੀਂਹ ਨਾਲ ਆਉਂਦਾ ਹੁੰਦਾ, ਕਿ ਜ਼ਿਆਦਾ ਮੀਂਹ ਪੈ ਗਿਆ, ਹੜ੍ਹ ਆ ਗਿਆ, ਸੁੱਕੇ ਅੰਬਰੀ ਹੜ੍ਹ ਆਉਣਗੇ। ਇਹ ਚੀਜ਼ਾਂ ਸਾਡੇ ਸਾਹਮਣੇ ਵਾਪਰਨ ਵਾਲੀਆਂ ਨੇ। ਸੋ ਇਹਨਾਂ ਸਾਰੇ ਕਾਸੇ ਦਾ ਮੁਕਾਬਲਾ ਕਰਨ ਦੇ ਲਈ ਇੱਕ ਲੋਕ ਹਿਤੈਸ਼ੀ ਰਾਜਨੀਤੀ ਦੀ ਜ਼ਰੂਰਤ ਹੈ।